ਆ ਜਿਹੜੀ ਢਿੱਡ ਦੀ ਰਜਾਈ ਬਣਾਈ ਹੈ ਨਾ ਇਹ ਤੇ ਨਗੰਦੇ ਪਵਾ ਲੈ ਆ ਤੇਰੀ ਗੋਗੜ ਦਾ ਲੋਗਰ ਨਾ ਖਿੰਜੇ ਗੋਗੜ ਬਾਅਦ ਚ ਸੰਭਲਿਓ ਪਹਿਲਾਂ ਉਧਰ ਆ ਕੇ ਨੱਕਾ ਲਾਓ ਕੀ ਹੋ ਗਿਆ ਹੋਣਾ ਕੀ ਹੈ ਟੂਟੀ ਬੰਦ ਨਹੀਂ ਹੋ ਰਹੀ ਮੱਛੀ ਫਾਰਮ ਬਣਿਆ ਪਿਆ ਇਹ ਤਾਂ ਵਧੀਆ ਗੱਲ ਹੈ ਦੁਕਾਨ ਤਾਂ ਇਹਦੀ ਚੱਲਦੀ ਨਹੀਂ ਇੱਥੇ ਮੱਛੀ ਦੀ ਰੇੜੀ ਲਵਾ ਦਿਓ ਨਾਲੇ ਲੋਕ ਦੇਖ ਦੇਖ ਕੇ ਖੁਸ਼ ਹੋਇਆ ਕਰਨਗੇ ਦੇਖੋ ਇਹ ਫੇਲ ਮੱਛੀ ਸੰਘਾੜਾ ਮੱਛੀ ਵੇਚੀ ਜਾਂਦੀ ਹੈ ਦੇਖੀ ਕਿ ਜਾਨੇ ਆਪਣੀ ਮਾਂ ਨੂੰ ਤਾਂ ਬੰਦ ਕਰ ਦੇ ਦੂਜੀ ਮਾਂ ਤਾਂ ਸੁਣੀ ਸੀ ਆ ਟੂਟੀ ਮਾਂ ਬਣਾਤੀ ਸਾਡੀ ਜੇ ਟੂਟੀ ਸਾਡੀ ਮਾਂ ਹੈ ਤਾਂ ਹੁਣ ਡੈਡੀ ਅਸੀਂ ਟੁੱਲੂ ਪੰਪ ਨੂੰ ਕਹੀਏ ਇਹਨੂੰ ਕਹਦੇ ਇਹ ਕਿਹੜਾ ਬੇਲਾ ਖੜਾ ਇੱਥੇ ਗੰਡੇ ਘੁੱਟਦਾ ਇਹਦੇ ਕਹੇ ਤਾਂ ਤਾਂ ਇਹ ਜਨਾਨੀ ਨਹੀਂ ਬੰਦ ਹੁੰਦੀ ਟੂਟੀ ਕਿੱਥੇ ਬੰਦ ਹੋ ਜੂ ਜੇ ਨਾ ਬੰਦ ਹੋਈ ਉੱਤੇ ਬਹਿ ਕੇ ਘੱਟ ਤੋਂ ਘੱਟ ਟੂਟੀ ਦਾ ਗਲਾ ਤਾਂ ਘੁੱਟ ਦੂ ਵੇ ਟੂਟੀ ਦਾ ਪਾਣੀ ਬੰਦ ਕਰਾਉਣਾ ਥਾਂ ਨਹੀਂ ਬੰਦ ਕਰਾਉਣਾ ਮੈਨੂੰ ਇਹ ਤਾਂ ਦੱਸ ਇਹਨੂੰ ਬਿਮਾਰੀ ਕੀ ਆ ਟੂਟੀ ਨੂੰ ਉਲਟੀਆਂ ਲੱਗੀਆਂ ਪਾਣੀ ਨਹੀਂ ਪਚਦਾ ਤੈਨੂੰ ਦੱਸ ਕੇ ਤਾਈਆ ਭਾਬੀ ਵੀ ਟੂਟੀ ਖਰਾਬ ਹੈ ਪਾਣੀ ਨਹੀਂ ਰੁਕ ਰਿਹਾ ਵੇ ਤੁਸੀਂ ਲੜ ਫੇਰ ਲਿਓ ਪਹਿਲੇ ਪਾਣੀ ਤਾਂ ਬੰਦ ਕਰਾ ਲਓ